ਦੋਸਤੋ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਜਦੋਂ ਗੋਰੇ ਪੰਜਾਬ ਤੇ ਕਬਜ਼ਾ ਕਰਨ ਜਾ ਰਹੇ ਸੀਗੇ, ਉਹਨਾਂ ਦਿਨਾਂ ਦੇ ਵਿੱਚ ਜਨਰਲ ਜ਼ੋਰਾਵਰ ਸਿੰਘ ਜਿਹੜੇ ਆ ਉਹ ਸਿੱਖ ਰਾਜ ਦਾ ਜਾਂ ਪੰਜਾਬ ਦਾ ਜਿਹੜੀਆਂ ਹੱਦਾਂ ਦੀ ਲਗਾਤਾਰ ਉਹਨਾਂ ਦੀ ਬੜ੍ਹੋਤਰੀ ਕਰ ਰਹੇ ਸੀਗੇ ਚਾਈਨਾ ਵਾਲੇ ਪਾਸੇ ਨੂੰ, ਤਿੱਬਤ ਵਾਲੇ ਪਾਸੇ ਨੂੰ। ਸੋ ਸਰਕਾਰੇ ਖਾਲਸਾ ਦੀਆਂ ਹੱਦਾਂ ਜਦੋਂ ਉਧਰ ਨੂੰ ਵਧਾ ਰਹੇ ਸੀਗੇ, ਆਬਵੀਅਸਲੀ ਬਹੁਤ ਸਾਰੀਆਂ ਫੋਰਸਸ ਦੇ ਨਾਲ ਉਹਨਾਂ ਦਾ ਮੁਕਾਬਲਾ ਹੋਇਆ ਤੇ ਅਖੀਰ ਜਿੱਥੇ ਜਾ ਕੇ ਜਨਰਲ ਜ਼ੋਰਾਵਰ ਸਿੰਘ ਦੀ ਸ਼ਹਾਦਤ ਹੁੰਦੀ ਹੈ। dr sukhpreet singh udhoke ਆਪਣੇ ਇਤਿਹਾਸ ਦੇ ਵਿੱਚ ਉਸ ਗੱਲ ਦਾ ਜ਼ਿਕਰ ਕਰਦੇ ਨੇ, ਉਹਨਾਂ ਦੀ ਡਾਕੂਮੈਂਟਰੀ ਆ ਜਨਰਲ ਜ਼ੋਰਾਵਰ ਸਿੰਘ ਉਹਨਾਂ ਦੇ ਉੱਤੇ, ਕਿ ਬੜੀ ਗਹਿਗੱਚ ਲੜਾਈ ਹੋਈ, ਬੜਾ ਤਗੜਾ ਮੁਕਾਬਲਾ ਦਿੱਤਾ ਸਿੱਖ ਫੌਜਾਂ ਨੇ, ਈਵਨ ਦੋ ਕਿ ਜਿਹੜੇ ਸਾਰੇ ਹਾਲਾਤ ਉਹਨਾਂ ਦੇ ਖਿਲਾਫ ਸੀਗੇ, ਬਹੁਤ ਜ਼ਿਆਦਾ ਬਰਫ਼ਬਾਰੀ ਸੀ, ਬਹੁਤ ਜ਼ਿਆਦਾ ਠੰਡ ਸੀ, ਬਟ ਸਟਿਲ ਬੜਾ ਤਕੜਾ ਜਿਹੜਾ ਮੁਕਾਬਲਾ ਦੇਣ ਦੇ ਬਾਵਜੂਦ ਜਦੋਂ ਅਖੀਰ ਤੇ ਜਨਰਲ ਜ਼ੋਰਾਵਰ ਸਿੰਘ ਜਿਹੜੇ ਆ ਸ਼ਹਾਦਤ ਪ੍ਰਾਪਤ ਕਰਦੇ ਨੇ, ਤਾਂ ਜਿਹੜੀਆਂ ਉਹਨਾਂ ਦੇ ਮੁਖਾਲਫ ਲੜ ਰਹੇ ਕਬੀਲੇ ਸੀਗੇ, ਤਿੱਬਤਨ ਜਿਹੜੇ ਕਬੀਲੇ ਸੀਗੇ, ਉਹ ਬਹੁਤ ਚਿਰ ਵੇਟ ਕਰਦੇ ਰਹੇ ਉਹਨਾਂ ਦੀ ਮੌਤ ਤੋਂ ਬਾਅਦ ਵੀ। ਜਦੋਂ ਜਨਰਲ ਜ਼ੋਰਾਵਰ ਸਿੰਘ ਹੁਣੀ ਸ਼ਹੀਦੀ ਪ੍ਰਾਪਤ ਕਰ ਗਏ, ਉਸ ਤੋਂ ਲੰਬਾ ਸਮਾਂ ਬਾਅਦ ਵੀ ਜਿਹੜੀਆਂ ਉਹਨਾਂ ਦੀਆਂ ਮੁਖਾਲਫ ਲੜਨ ਵਾਲੇ ਧੜੇ ਸੀਗੇ, ਉਹ ਵੇਟ ਕਰਦੇ ਰਹੇ ਇਸ ਗੱਲ ਦਾ ਵੀ ਪੱਕਾ ਕਰ ਲਈਏ ਵੀ ਇਹਨਾਂ ਦੀ ਮੌਤ ਹੋ ਗਈ ਹੈ, ਮਤਲਬ ਕਿ ਉਹ ਮਰੇ ਹੋਏ ਤੋਂ ਵੀ ਡਰੀ ਜਾਂਦੇ ਸੀ। ਸੋ ਉਸ ਤੋਂ ਬਾਅਦ ਤਾਂ ਚਲੋ ਆਪਾਂ ਜਾਣਦੇ ਹਾਂ, ਇਹ ਤਾਂ ਇਤਿਹਾਸ ਕਾਫੀ ਜ਼ਿਆਦਾ ਪਪੂਲਰ ਹੋਇਆ ਨਾ ਕਿ ਉਹਨਾਂ ਦਾ ਜਿਹੜਾ ਛੋਟਾ ਛੋਟਾ ਮਾਸ ਉਹ ਕੱਟ-ਕੱਟ ਕੇ ਬਹੁਤ ਸਾਰਾ ਲੈ ਗਏ, ਕਿਉਂਕਿ ਉਹਨਾਂ ਦੇ ਜਿਹੜੇ ਕਬੀਲੇ ਸੀਗੇ ਉਹਨਾਂ ਦੇ ਵਿੱਚ ਪ੍ਰਥਾ ਸੀਗੀ ਕਿ ਤੁਸੀਂ ਆਪਣੇ ਘਰ ਦੇ ਵਿੱਚ ਸ਼ੇਰ ਦਾ ਮਾਸ ਰੱਖੋ ਤਾਂ ਤੁਹਾਡਾ ਆਉਣ ਵਾਲੀ ਜਿਹੜੀ ਔਲਾਦ ਹੈ ਉਹ ਜ਼ਿਆਦਾ ਬਹਾਦਰ ਪੈਦਾ ਹੁੰਦੀ ਆ। ਸੋ ਉਹਨਾਂ ਨੂੰ ਲੱਗਾ ਕਿ ਵੀ ਇਸ ਤੋਂ ਜ਼ਿਆਦਾ ਬਹਾਦਰ ਸ਼ੇਰ ਨਹੀਂ ਹੋ ਸਕਦਾ। ਪਰ ਮੇਨਲੀ ਪੁਆਇੰਟ ਇਹ ਸੀ ਕਿ ਜਦੋਂ ਉਹਨਾਂ ਦੀ ਮੌਤ ਹੋ ਗਈ ਨਾ, ਉਸ ਤੋਂ ਬਾਅਦ ਵੀ ਉਹਨਾਂ ਦੇ ਜਿਹੜੇ ਦੁਸ਼ਮਣ ਆ ਉਹਨਾਂ ਤੋਂ ਕਿੰਨਾ ਸਮਾਂ ਡਰਦੇ ਰਹੇ। ਤੇ ਲੱਗਦਾ ਇਦਾਂ ਆ ਕਿ ਸ਼ਹੀਦ ਜਸਵੰਤ ਸਿੰਘ ਖਾਲੜਾ, ਉਹਨਾਂ ਦੀ ਮੌਤ ਹੋਇਆਂ ਨੂੰ ਬੇਸ਼ੱਕ ਨੀਅਰਲੀ ਤਿੰਨ ਦਹਾਈਆਂ ਹੋ ਗਈਆਂ ਨੇ, ਪਰ ਹਜੇ ਵੀ ਜਿਹੜੀ ਆ ਸਰਕਾਰਾਂ ਜਾਂ ਸਟੇਟ ਆ ਇਹ ਹਜੇ ਵੀ ਡਰੀ ਜਾਂਦੇ ਨੇ। ਇਦਾਂ ਦਾ ਇਹਨਾਂ ਨੂੰ ਪਤਾ ਨਹੀਂ ਕਾਹਦਾ ਡਰ ਹੈ। ਹੁਣ panjab ninety-five ਜਿਹੜੀ ਫਿਲਮ ਹੈ Diljit dosanjh ਦੀ, ਉਹਦਾ ਕਈ ਵਾਰ ਜ਼ਿਕਰ ਹੋਇਆ ਕਿ ਉਹ ਫਿਲਮ ਹੁਣ ਰਿਲੀਜ਼ ਹੋਣ ਜਾ ਰਹੀ ਆ, ਹੁਣ ਰਿਲੀਜ਼ ਹੋਣ ਜਾ ਰਹੀ ਆ, ਇੱਕ ਸੌ ਵੀਹ ਕੱਟ ਲੱਗ ਗਿਆ ਜੀ, ਅੱਸੀ ਕੱਟ ਲੱਗ ਗਿਆ ਜੀ, ਸੌ ਤੋਂ ਜ਼ਿਆਦਾ ਕੱਟ ਲੱਗ ਗਿਆ ਜੀ। ਤੇ ਵੈਸੇ ਵੀ ਚਲੋ ਆਬਵੀਅਸਲੀ ਜੇਕਰ ਹੁਣ ਕਿਸੇ ਫਿਲਮ ਦੇ ਵਿੱਚ ਇੱਕ ਸੌ ਵੀਹ ਕੱਟ ਲੱਗ ਗਏ ਤੇ ਉਹ ਕਿੰਨੀ ਕੁ ਉਹਦੇ ਵਿੱਚੋਂ ਕਿਹੜੀ ਕਿਹੜੀ ਚੀਜ਼ ਕੱਟਤੀ ਉਹ ਤਾਂ ਆਪਾਂ ਨੂੰ ਪਤਾ ਨਹੀਂ ਸੀ, ਪਰ ਬਹੁਤ ਰੌਲਾ ਰੱਪਾ ਇਹਦਾ ਚੱਲਦਾ ਰਿਹਾ। ਲੰਘੇ ਦਿਨਾਂ ਦੇ ਵਿੱਚ Diljit dosanjh ਦੇ ਵੱਲੋਂ ਇਸ ਗੱਲ ਦੀ ਅਨਾਉਂਸਮੈਂਟ ਕੀਤੀ ਜਾਂਦੀ ਆ ਕਿ ਜਲਦੀ ਹੀ ਜਿਹੜੀ ਆ ਇਹ ਫਿਲਮ ਰਿਲੀਜ਼ ਹੋ ਜਾਣੀ ਆ, ਪਰ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਹੋਣੀ ਤੇ ਇਹ ਵਰਲਡ ਵਾਈਡ ਸਿਨੇਮਾਜ਼ ਦੇ ਵਿੱਚ ਰਿਲੀਜ਼ ਹੋ ਜਾਣੀ ਆ। ਪਹਿਲਾਂ ਇਹ ਵੀ ਚੱਲਦਾ ਰਿਹਾ ਕਿ panjab ninety-five ਜਿਹੜੀ ਆ O T T ਤੇ ਰਿਲੀਜ਼ ਹੋ ਜਾਣੀ ਆ, ਪਰ ਚਲੋ ਬਾਅਦ ਵਿੱਚ ਸਾਰਿਆਂ ਨੇ ਸੋਚਿਆ ਕਿ ਚਲੋ ਐਟਲੀਸਟ ਬਾਹਰ overseas release ਹੋ ਜਾਣੀ ਆ ਫਿਲਮ ਇਹ। ਸ਼ਹੀਦ ਜਸਵੰਤ ਸਿੰਘ ਖਾਲੜਾ ਦੀ ਜਿਹੜੀ ਜ਼ਿੰਦਗੀ ਦੇ ਉੱਤੇ panjab ninety-five ਫਿਲਮ Diljit dosanjh ਦੇ ਵੱਲੋਂ ਬਣਾਈ ਗਈ ਆ, honey trehan ਦੇ ਵੱਲੋਂ ਇਹਨੂੰ ਡਾਇਰੈਕਟ ਕੀਤਾ ਗਿਆ। ਹਿੰਦੀ ਦੇ ਵਿੱਚ ਇਹ ਫਿਲਮ ਆ, ਕੋਈ ਪੰਜਾਬੀ ਦੇ ਵਿੱਚ ਵੀ ਨਹੀਂ ਹੈਗੀ। ਸੋ ਇਹਦੀ ਸਟੋਰੀ ਵੀ ਜਿਹੜੀ ਆ arjun rampal ਇੱਕ ਜਗ੍ਹਾ ਤੇ ਦਿਖਾਇਆ ਗਿਆ, ਉਹ ਵੀ ਇਹਦੇ ਵਿੱਚ ਮੇਨ ਕਿਰਦਾਰ ਦੇ ਵਿੱਚ ਨੇ। ਆਬਵੀਅਸਲੀ ਜਸਵੰਤ ਸਿੰਘ ਖਾਲੜਾ ਦੀ ਭੂਮਿਕਾ Diljit dosanjh ਹੁਣੀ ਨਿਭਾ ਰਹੇ ਨੇ।
ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਤੋਂ ਬਾਅਦ ਚਲੋ ਜਿਹੜਾ ਸਿੱਖ ਸੰਗਤਾਂ ਨੂੰ ਵੀ ਜਾਂ ਵੈਸੇ ਜਿਹੜੇ Diljit dosanjh ਦੇ ਪ੍ਰਸ਼ੰਸਕ ਆ ਉਹਨਾਂ ਨੂੰ ਵੀ, ਜਾਂ ਇੱਕ ਜਿਨ੍ਹਾਂ ਨੂੰ ਇਤਿਹਾਸ ਜਾਣਨ ਦੀ ਹੁੰਦੀ ਆ ਵੀ ਪਤਾ ਲੱਗੇ ਕਿ ਕੀ ਹੋਇਆ ਸੀ ਉਹਨਾਂ ਸਮਿਆਂ ਦੇ ਵਿੱਚ, ਉਹ ਸਾਰਿਆਂ ਨੂੰ ਲੱਗਾ ਵੀ ਚਲੋ ਐਟਲੀਸਟ ਕਿਤੇ ਨਾ ਕਿਤੇ ਰਿਲੀਜ਼ ਹੋਣ ਜਾ ਰਹੀ ਆ, ਟੀਮ ਦੀ ਬੜੀ ਵੱਡੀ ਮਿਹਨਤ ਆ ਤੇ ਇਦਾਂ ਦੇ ਸਬਜੈਕਟ ਤੇ ਫਿਲਮ ਬਣਾਉਣਾ ਵੀ ਤੁਹਾਨੂੰ ਪਤਾ ਹੀ ਆ ਕਿ ਈਜ਼ੀ ਨਹੀਂ ਹੁੰਦਾ। ਸੋ ਖੈਰ ਉਹ ਫਿਲਮ ਦੀ ਰਿਲੀਜ਼ ਡੇਟ ਦਾ ਵੀ ਹੋ ਗਿਆ ਅਨਾਉਂਸ, ਸਾਰਾ ਕੁਝ ਹੋ ਗਿਆ ਤੇ ਕੁਝ ਦਿਨ ਪਹਿਲਾਂ ਫਿਰ ਇਹ ਗੱਲ ਉਹਨਾਂ ਦੀ ਟੀਮ ਦੇ ਵੱਲੋਂ ਦੱਸ ਦਿੱਤੀ ਗਈ ਆ ਕਿ ਕੁਝ ਐਸੇ ਕਾਰਨ ਜਿਹੜੇ ਕਿ ਬਿਆਨ ਨਹੀਂ ਕੀਤੇ ਜਾ ਸਕਦੇ ਜਾਂ ਕਹਿ ਲਓ ਕਿ ਸਾਡੇ ਵੱਸੋਂ ਬਾਹਰੇ ਕਾਰਨਾਂ ਦੇ ਚੱਲਦੇ ਆ ਅਸੀਂ ਉਹ ਫਿਲਮ ਹੁਣ ਰਿਲੀਜ਼ ਨਹੀਂ ਕਰ ਰਹੇ, ਅਸੀਂ ਉਹਨੂੰ ਪੋਸਟਪੋਨ ਕਰ ਦਿੱਤਾ ਗਿਆ। ਇਹਨੂੰ ਤੁਸੀਂ ਪੋਸਟਪੋਨ ਕਹਿ ਲਓ, ਇਹਨੂੰ ਤੁਸੀਂ ਕੈਂਸਲ ਕਹਿ ਲਓ, ਇਹਨੂੰ ਤੁਸੀਂ ਬੈਨ ਕਹਿ ਲਓ, ਜਿਹੜਾ ਮਰਜ਼ੀ ਆਪਾਂ ਨਾਮ ਦੇ ਲਈਏ, ਬਟ ਐਟ the moment ਜਿਹੜੀ ਸਾਡੇ ਕੋਲ ਗੱਲ ਆ ਕਿ ਉਹ ਫਿਲਮ ਹਜੇ ਰਿਲੀਜ਼ ਨਹੀਂ ਹੋਣੀ panjab ninety-five। ਹੁਣ ਇਹਦੇ ਵਿੱਚ ਇਦਾਂ ਦਾ ਕੀ ਹੋ ਸਕਦਾ ਕਿ ਜਿਹਨੂੰ ਲੈ ਕੇ ਇੰਨਾ ਜ਼ਿਆਦਾ ਜਿਹੜਾ ਬਵਾਲ ਮਚਿਆ ਹੋਇਆ ਜਾਂ ਕਹਿ ਲਓ ਕਿ ਇੰਨਾ ਜ਼ਿਆਦਾ ਡਰ ਆ ਕਿ ਇਹ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ। ਉਹਨਾਂ ਦੀ ਜਿਵੇਂ ਮੈਂ ਕਿਹਾ ਕਿ ਤਿੰਨ ਦਹਾਈਆਂ ਹੋ ਗਈਆਂ ਉਹਨਾਂ ਦੀ ਮੌਤ ਨੂੰ, ਬਹੁਤ ਸਾਰੀਆਂ ਕਿਤਾਬਾਂ ਆ ਚੁੱਕੀਆਂ, ਬਹੁਤ ਸਾਰੀਆਂ ਸਟੋਰੀਆਂ ਜਿਹੜੀਆਂ ਆ ਚੁੱਕੀਆਂ, ਬਟ ਸਟਿਲ ਉਹ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਜਾ ਰਿਹਾ। ਸੋ ਇਹਦੇ ਵਿੱਚ ਹਾਲਾਂਕਿ ਇਹ ਇਹ ਵੀ ਮੈਂ ਕਿਉਂਕਿ ਜਿਹੜੇ ਸਰਦਾਰ ajmer singh ਹੁਣੀ ਆ, ਇੱਕ ਤਾਂ ਉਹ ਪਰਸਨਲੀ ਜਾਣਦੇ ਸੀਗੇ ਜਸਵੰਤ ਸਿੰਘ ਖਾਲੜਾ ਨੂੰ, ਮਿੱਤਰ ਵੀ ਰਹੇ ਨੇ, ਇਕੱਠਿਆਂ ਨੇ ਕੰਮ ਵੀ ਕੀਤਾ ਤੇ ਸਿੱਖ ਇਤਿਹਾਸ ਨੂੰ ਜਾਂ ਹਾਲੀਆ ਇਤਿਹਾਸ ਨੂੰ ਜਾਣਨ ਵਾਲਿਆਂ ਨੂੰ ਪਤਾ ਕਿ ਸਰਦਾਰ ajmer singh ਹੁਣਾਂ ਦੀ ਕੀ ਭੂਮਿਕਾ ਆ ਇਸ ਸਾਰੇ ਇਹ ਹੁਣ ਦੇ ਚੁਰਾਸੀ ਵਾਲੇ ਪੀਰੀਅਡ ਦੇ ਵਿੱਚ। ਫਿਰ ਸਰਦਾਰ ajmer singh ਹੁਣਾਂ ਨੇ ਉਹਨਾਂ ਦੇ ਬਾਬਤ ਇੱਕ ਕਿਤਾਬ ਲਿਖੀ ਆ, ਬੜੀ ਪੜ੍ਹਨ ਦੇ ਨਾਲ ਤਾਲੁਕ ਰੱਖਦੀ ਆ, ਬਹੁਤ ਡੀਟੇਲ ਦੇ ਵਿੱਚ ਸਾਰਾ ਕੁਝ ਉਹਨਾਂ ਨੇ ਜਸਵੰਤ ਸਿੰਘ ਖਾਲੜਾ ਹੁਣਾਂ ਦਾ ਦੱਸਿਆ। ਐਂਡ then after that ਹੁਣ ਮੈਨੂੰ ਲੱਗਦਾ ਕਿ ਸ਼ਾਇਦ ਥੋੜਾ ਬਾਹਲਾ ਉਹ ਇਨਵੋਲਵ ਵੀ ਕਿਤੇ ਨਾ ਕਿਤੇ ਰਹੇ ਹੋਣੇ, ਆਬਵੀਅਸਲੀ bibi parmjit kaur khalra ਦੇ ਨਾਲ ਇਹ ਸਾਰੇ ਇਹਨਾਂ ਦੀ ਵਾਕਫੀਅਤ ਤਾਂ ਹੈਗੀ ਆ। ਸੋ ajmer singh ਹੁਣਾਂ ਨੇ ਵੀ ਇਹ ਗੱਲ ਦੱਸੀ ਆ ਕਿ ਜਿਨ੍ਹਾਂ ਲੋਕਾਂ ਨੇ ਫਿਲਮ ਵੇਖੀ ਆ, ਮੈਂ ਅਜ਼ਿਊਮ ਕਰਦਾ ਕਿ ਹੋ ਸਕਦਾ ਉਹਨਾਂ ਦੀ bibi parmjit kaur khalra ਜਾਂ ਕਿਸੇ ਹੋਰ ਪਰਿਵਾਰਕ ਮੈਂਬਰ ਦੇ ਨਾਲ ਗੱਲ ਹੋਈ ਹੋਵੇ, ਕਿਉਂਕਿ ਕਾਫੀ ਜ਼ਾਤੀ ਤੌਰ ਤੇ ਇਹ ਜਾਣਦੇ ਨੇ ajmer singh ਹੁਣਾਂ ਨੇ, ਕਿਉਂਕਿ ਕਿਤਾਬ ਲਿਖੀ ਆ ਜਸਵੰਤ ਸਿੰਘ ਖਾਲੜਾ ਦੇ ਉੱਤੇ, because of that ਉਹਨਾਂ ਦੇ ਭਰਾਵਾਂ ਨੂੰ, ਉਹਨਾਂ ਦੇ ਬਾਕੀ ਪਰਿਵਾਰ ਨੂੰ ਇਹ ਜਾਣਦੇ ਨੇ। ਤੇ ਅਕੋਰਡਿੰਗ ਟੂ ਸਰਦਾਰ ajmer singh ਵੀ ਜਿਨ੍ਹਾਂ ਕੁ ਲੋਕਾਂ ਨੇ ਫਿਲਮ ਦੇਖੀ ਆ ਉਹਨਾਂ ਨੇ ਇਹ ਗੱਲ ਦੱਸੀ ਆ ਕਿ ਕੋਈ ਬਹੁਤ ਜ਼ਿਆਦਾ ਬੈਡ ਲਾਈਟ ਦੇ ਵਿੱਚ ਨਹੀਂ ਦਿਖਾ ਲਿਆ ਗਿਆ ਇੰਡੀਅਨ ਸਿਸਟਮ ਨੂੰ। ਆਬਵੀਅਸਲੀ ਪੰਜਾਬ ਪੁਲਿਸ ਦੇ ਵੱਲੋਂ ਉਦੋਂ ਬਹੁਤ ਜ਼ਿਆਦਾ ਜਿਹੜਾ ਤਸ਼ੱਦਦ ਲੋਕਾਂ ਤੇ ਕੀਤਾ ਗਿਆ ਹੈ, ਕੋਈ ਨਵੀਂ ਗੱਲ ਤਾਂ ਹੈ ਨਹੀਂ, ਨਾ ਕੋਈ ਲੁਕੀ ਹੋਈ ਆ। ਇਹ ਤਾਂ ਬਹੁਤ ਸਾਰੀਆਂ ਗੱਲਾਂ ਉਹ ਜਿਹੜਾ ਇਹਨਾਂ ਦਾ ਪਿੰਕੀ ਕੈਟ ਸੀਗਾ ਜਿਹਦੀ ਕਿ ਹੁਣ ਮੌਤ ਹੋ ਚੁੱਕੀ ਆ, ਉਹ ਖੁਦ ਹੀ ਕਮਰ ਸੰਧੂ ਦੇ ਨਾਲ ਜਦੋਂ ਉਹਨੇ ਆ ਕੇ ਉਹਨਾਂ ਦੇ ਇੱਕ ਬਹੁਤ ਲੰਬੀ ਡਾਕੂਮੈਂਟਰੀ ਆ, ਉਹ ਵੀ ਕਾਫੀ ਘੰਟਿਆਂ ਦੀ, ਜਿਹਦੇ ਵਿੱਚ ਉਹਨੇ ਕੱਲੀ ਕੱਲੀ ਗੱਲ ਦੱਸੀ ਸੀ ਕਿ ਪੁਲਿਸ ਆਫੀਸਰ ਉਹਨਾਂ ਸਮਿਆਂ ਦੇ ਵਿੱਚ ਕੀ ਕਰਦੇ ਰਹੇ ਤੇ ਕਿੱਦਾਂ ਸਾਰਾ ਕੁਝ ਇਹਨਾਂ ਨੇ ਕੀਤਾ। ਉਹ ਤਾਂ ਖੁਦ ਪੁਲਿਸ ਜਿਹੜਾ ਨਾਲ ਹੋ ਕੇ ਇਹ ਸਾਰਾ ਕੁਝ ਕਰਾਉਂਦਾ ਰਿਹਾ ਉਹੀ ਦੱਸ ਚੁੱਕਾ। ਸੋ ਇਹਦੇ ਵਿੱਚ ਤਾਂ ਕੋਈ ਨਵੀਂ ਗੱਲ ਨਹੀਂ। ਸੋ ਸਰਦਾਰ ajmer singh ਹੁਣੀ ਦੱਸਦੇ ਨੇ ਕਿ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਇਹ ਫਿਲਮ ਵੇਖੀ ਆ ਉਹਦੇ ਵਿੱਚ ਮੋਸਟਲੀ ਪੰਜਾਬ ਪੁਲਿਸ ਦਾ ਤਾਂ ਚਲੋ ਉਹ ਰੋਲ ਹੈਗਾ ਹੀ ਆ, ਪਰ ਨਾਲ ਦੀ ਨਾਲ ਵੀ ਸੀਬੀਆਈ ਨੇ ਬਹੁਤ ਚੰਗਾ ਕੰਮ ਕੀਤਾ, ਅਦਾਲਤਾਂ ਨੇ ਬੜਾ ਚੰਗਾ ਕੰਮ ਕੀਤਾ। ਚਲੋ ਫੈਕਚੁਅਲੀ ਗੱਲ ਸਹੀ ਵੀ ਆ ਕਿ ਐਂਡ ਆਫ ਦਾ ਡੇ ਉਹਨਾਂ ਆਫੀਸਰਸ ਨੂੰ ਜਿਹੜੀ ਆ ਉਹ ਸਜ਼ਾ ਹੋਈ ਜਿਨ੍ਹਾਂ ਨੇ ਜਸਵੰਤ ਸਿੰਘ ਖਾਲੜਾ ਦਾ ਜਿਨ੍ਹਾਂ ਤੇ ਇਲਜ਼ਾਮ ਲੱਗਦਾ ਸੀਗਾ, ਪਰ ਫਿਰ ਵੀ ਸਟਿਲ ਇਹ ਜਿਹੜਾ ਉਹਨੂੰ ਰੋਕਿਆ ਜਾ ਰਿਹਾ, ਇਹਦੀ ਇੱਕੋ ਹੀ ਗੱਲ ਆ ਕਿ ਇਹਦੀ ਜਿਹੜੀ ਰੀਚ ਕਿੱਥੇ ਤੱਕ ਜਾਣੀ ਆ।
ਇਸੇ ਕਰਕੇ I think ਇਸ ਫਿਲਮ ਨੂੰ ਰੋਕਿਆ ਜਾ ਰਿਹਾ, ਕਿਉਂਕਿ diljit dosanjh ਦੀ ਜਿਸ ਤਰੀਕੇ ਦੀ ਉਹਨਾਂ ਦੀ ਫੈਨ ਫੋਲੋਇੰਗ ਆ ਜਾਂ ਉਹਨਾਂ ਦੀ ਪਪੂਲੈਰਿਟੀ ਇਸ ਸਮੇਂ ਬਣ ਚੁੱਕੀ ਆ, ਉਹ ਮੈਨੂੰ ਹਾਲੀਆ ਇਤਿਹਾਸ ਦੇ ਵਿੱਚ ਆਪਾਂ ਇੱਦਾਂ ਦਾ ਕੋਈ ਕਲਾਕਾਰ ਸੁਪਰਸਟਾਰ ਨਹੀਂ ਦੇਖਿਆ। ਇੱਕ ਪੰਜਾਬੀ ਦਾ ਕਲਾਕਾਰ ਹੋਣ ਦੇ ਚੱਲਦਿਆਂ ਜਿਸ ਤਰੀਕੇ ਨਾਲ ਇੰਡੀਆ ਦੇ ਵਿੱਚ ਇਸ ਸਮੇਂ ਸਭ ਤੋਂ ਤਗੜਾ ਨਾਮ ਸਿੰਗਰਾਂ ਦੀ ਸੂਚੀ ਦੇ ਵਿੱਚ diljit dosanjh ਦਾ ਆਉਂਦਾ, ਹੋਰ ਕਿਸੇ ਦਾ ਹੈ ਨਹੀਂ। ਸੋ ਓਬਵੀਅਸਲੀ ਉਹਨਾਂ ਦੀ ਕੋਈ ਵੀ ਫਿਲਮ, ਤੇ ਉਹ ਵੀ ਹਿੰਦੀ ਦੇ ਵਿੱਚ ਜਦੋਂ ਰਿਲੀਜ਼ ਹੋਣੀ ਆ, ਤੇ that means ਕਿ ਬਹੁਤ ਵੱਡੇ ਪੱਧਰ ਤੇ ਉਹ ਦੇਖੀ ਜਾਣੀ ਆ, ਤੇ ਸ਼ਾਇਦ ਇਸੇ ਗੱਲ ਦਾ ਜਿਹੜਾ ਡਰ ਵੀ ਲੱਗ ਰਿਹਾ। ਹੁਣ ਜਸਵੰਤ ਸਿੰਘ ਖਾਲੜਾ ਦਾ ਜੇਕਰ ਤੁਸੀਂ ਉਹਨਾਂ ਦੀ ਜੀਵਨ ਦੇਖੋ, ਜਿਹੜਾ ਉਹਨਾਂ ਦਾ ਪਰਿਵਾਰ ਸੀਗਾ, ਉਹ ਵੀ ਇਹਨਾਂ ਦੀ ਕਿਤਾਬ ਦੇ ਵਿੱਚ ajmer singh ਹੁਣੀ ਜ਼ਿਕਰ ਕਰਦੇ ਨੇ ਕਿ ਉਹ ਜਿਹੜੇ ਸਿੱਖ ਇਤਿਹਾਸ ਦੇ ਨਾਲ ਵਾਕਫੀਅਤ ਰੱਖਦੇ ਨੇ, ਉਹਨਾਂ ਨੂੰ ਪਤਾ ਕਿ ਤਾਰਾ ਸਿੰਘ ਬਾਂ ਦਾ ਕੀ ਜਿਹੜਾ ਰੋਲ ਰਿਹਾ ਸਿੱਖ ਹਿਸਟਰੀ ਦੇ ਵਿੱਚ, ਤੇ ਤਾਰਾ ਸਿੰਘ ਬਾਂ ਦੇ ਨਾਲ ਜਿਹੜਾ ਲੜਨ ਵਾਲੇ ਸ਼ਹੀਦਾਂ ਦੇ ਵਿੱਚ ਜਿਹੜਾ ਉਹਨਾਂ ਦੇ ਪਿਤਾ, ਉਹਨਾਂ ਦੇ ਜਿਹੜੇ ਪੁਰਖਿਆਂ ਦਾ ਨਾਮ ਆਉਂਦਾ ਸੂਰਾ ਪੱਤੀ ਕਰਕੇ, ਜਿਹੜੀ ਕਿ khalra ਪਿੰਡ ਦੇ ਵਿੱਚ ਆ, ਇਹਨਾਂ ਦੇ ਪੁਰਖਿਆਂ ਦੇ ਵਿੱਚੋਂ ਉਹ ਸੀਗੇ ਜਿਨ੍ਹਾਂ ਨੇ ਉਦੋਂ ਤਾਰਾ ਸਿੰਘ ਬਾਂ ਦੇ ਨਾਲ ਹੋ ਕੇ ਉੱਥੇ ਲੜਾਈ ਲੜੀ। ਐਂਡ ਉਸ ਤੋਂ ਬਾਅਦ ਇਹਨਾਂ ਦੇ ਦਾਦਾ ਜੀ ਜਿਹੜੇ ਆ, ਪਿਤਾ ਜੀ ਆ, ਉਹ ਸਾਰੇ ਪਹਿਲਾਂ ਦਾਦਾ ਜੀ ਜਿਹੜੇ ਆ ਉਹ ਅੰਗਰੇਜ਼ਾਂ ਦੇ ਖਿਲਾਫ ਜਿਹੜਾ ਲੜਾਈਆਂ ਦੇ ਵਿੱਚ ਕਹਿ ਲਓ ਕਿ ਸ਼ਾਮਲ ਰਹੇ। ਸੋ ਜਸਵੰਤ ਸਿੰਘ ਖਾਲੜਾ ਨੇ ਵੀ ਉਹਨਾਂ ਦੀ ਸਟੋਰੀ ਵੀ ਇੱਕ ਇਸ ਤਰੀਕੇ ਦੀ ਆ। ਵੈਸੇ ਤਾਂ ਬਹੁਤ ਚੰਗੀ ਗੱਲ ਹੋਵੇ ਕਿ ਉਹ ਫਿਲਮ ਰਿਲੀਜ਼ ਹੋ ਹੋ ਜਾਵੇ ਤੇ ਤੁਹਾਨੂੰ ਸਾਰਿਆਂ ਨੂੰ ਆਪਾਂ ਨੂੰ ਜਿਹੜਾ ਦੇਖਣ ਦਾ ਮੌਕਾ ਮਿਲੇ, ਪਰ ਕਿਉਂਕਿ ਉਹ ਜਦੋਂ ਤੁਸੀਂ ਕਿਤਾਬ ਪੜ੍ਹ ਲੈਂਦੇ ਜਾਂ ਸਾਰਾ ਕੁਝ ਤੁਹਾਨੂੰ ਓਬਵੀਅਸਲੀ ਉਹਦੇ ਬਾਬਤ ਜਾਣਕਾਰੀ ਹੋ ਜਾਂਦੀ ਆ। ਉਹਨਾਂ ਦੀ ਮੇਨ ਸਭ ਤੋਂ ਵੱਡਾ ਪੁਆਇੰਟ ਇਹ ਹੈ ਕਿ ਡੈਫੀਨਿਟਲੀ ਇਸ ਹਾਲੀਆ ਇਤਿਹਾਸ ਦੇ ਵਿੱਚ ਵੀ ਜਾਂ ਹੁਣ ਵੀ ਜਿੱਥੇ ਜਿੱਥੇ ਵੀ ਸੰਘਰਸ਼ ਚੱਲਦਾ, ਬਹੁਤ ਸਾਰੇ ਲੋਕ ਆਪ ਇਸ ਸੰਘਰਸ਼ ਦੇ ਵਿੱਚ ਕੁੱਦਦੇ ਆ, ਬਹੁਤ ਸਾਰੇ ਲੋਕ ਅਣ ਚਾਹੇ ਕਹਿ ਲਓ ਕਿ ਵੈਸੇ ਵੀ ਕਈ ਵਾਰ ਜਿੱਦਾਂ ਆਪਾਂ ਦੇਖਿਆ ਪੰਜਾਬ ਦੇ ਵਿੱਚ ਵੀ ਪੁਲਿਸ ਨੇ ਕਿਸੇ ਦੇ ਕੋਲ ਕਿਸੇ ਨੇ ਖੜ੍ਹ ਕੇ ਰਾਸਤਾ ਪੁੱਛ ਲਿਆ, ਰੋਟੀ ਖਾ ਲਈ, ਸਾਰਿਆਂ ਨੂੰ ਸ਼ਾਮਲ ਕਰ ਲਿਆ। ਸੋ ਆਮ ਤੌਰ ਤੇ ਕੀ ਹੁੰਦਾ, ਲੋਕੀ ਕਹਿੰਦੇ ਆ ਕਿ ਮੈਂ ਇੱਥੋਂ ਨਿਕਲ ਜਾਵਾਂ। ਕਈਆਂ ਨੇ ਕੋਈ ਸੰਘਰਸ਼ ਕੀਤਾ ਵੀ ਹੋਵੇ, ਉਹਨਾਂ ਦਾ ਵੀ ਇਹ ਹੁੰਦਾ ਵੀ ਚਲੋ ਜਿੰਨਾ ਕੁ ਮੈਂ ਯੋਗਦਾਨ ਪਾਉਣਾ ਸੀ ਮੈਂ ਪਾ ਲਿਆ, ਹੁਣ ਮੈਂ ਇੱਥੋਂ ਨਿਕਲ ਜਾਵਾਂ। ਜਸਵੰਤ ਸਿੰਘ ਖਾਲੜਾ ਦੇ ਕੇਸ ਦੇ ਵਿੱਚ ਇੰਪੋਰਟੈਂਟ ਤੇ ਸਭ ਤੋਂ ਕਹਿ ਲਓ ਕਿ ਗੱਲ ਜਿਹੜੀ ਤੁਹਾਨੂੰ ਅਟਰੈਕਟ ਕਰਦੀ ਆ ਉਹ ਇਹ ਹੈ ਕਿ ਉਸ ਉੱਥੋਂ ਯੂਕੇ ਵਿੱਚ ਆ ਚੁੱਕੇ ਸੀ, ਉਹਨਾਂ ਨੂੰ ਅਸਾਈਲਮ ਮਿਲਣ ਵਾਲਾ ਸੀ, ਪਰ ਉਹ ਦੁਬਾਰਾ ਵਾਪਸ ਗਏ। ਤੇ ਦੱਸਦੇ ਆ ਕਿ ਉਸ ਸਮੇਂ ਇੱਥੇ ਯੂਕੇ ਦੇ ਐਮਪੀ ਵੀ ਸੀਗੇ, ਜਾਂ ਈਵਨ ਜਦੋਂ ਉਹ ਕੈਨੇਡਾ ਦੇ ਵਿੱਚ ਵੀ ਗਏ ਆ ਬਾਅਦ ਵਿੱਚ, ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਤੂੰ ਤੈਨੂੰ ਮਾਰ ਦੇਣਾ ਉਹਨਾਂ ਨੇ, ਕਿ ਤੂੰ ਵਾਪਸ ਨਾ ਜਾ, ਬਟ ਸਟਿਲ ਉਹ ਵਾਪਸ ਗਏ ਉੱਥੇ ਤੇ ਇਸ ਤਰੀਕੇ ਦੇ ਦ੍ਰਿੜ ਇਰਾਦੇ ਨਾਲ ਗਏ ਤੇ ਉਹਨਾਂ ਨੂੰ ਪਤਾ ਸੀ ਕਿ ਮੇਰੀ ਜਿਹੜੀ ਆ ਜਾਨ ਜਾ ਸਕਦੀ ਆ। ਉਹਨਾਂ ਦੇ ਵਾਈਫ ਵੀ bibi parmjit kaur khalra, ਹੁਣ ਉਹ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਧਿਰ ਦੇ ਨਾਲ ਵੀ ਕਾਫੀ ਜ਼ਿਆਦਾ, ਵੈਸੇ ਚਲੋ ਪੰਜਾਬ ਦੀ ਰਾਜਨੀਤੀ ਦੇ ਵਿੱਚ ਉਹ ਗੱਲਬਾਤ ਕਰਦੇ ਰਹਿੰਦੇ ਨੇ human rights ਨੂੰ ਲੈ ਕੇ ਵੀ ਲਗਾਤਾਰ। ਸੋ ਉਹਨਾਂ ਦੀਆਂ ਇੰਟਰਵਿਊਜ਼ ਤੋਂ ਵੀ ਪਤਾ ਲੱਗਦਾ ਕਿ ਭਾਈ ਜਸਵੰਤ ਸਿੰਘ ਉਹਨਾਂ ਨੂੰ ਪਤਾ ਸੀ ਇਸ ਗੱਲ ਦਾ ਕਿ ਐਂਡ ਆਫ ਦਾ ਡੇ ਮੈਨੂੰ ਇਹਨਾਂ ਨੇ ਨਹੀਂ ਛੱਡਣਾ। ਤੇ ਉਹਨਾਂ ਨੂੰ ਉਹਨਾਂ ਨੂੰ ਕਿਹਾ ਵੀ ਗਿਆ ਸੀ ਵੀ ਤੂੰ ਪੱਚੀ ਹਜ਼ਾਰ ਲਾਸ਼ਾਂ ਦੀ ਗੱਲ ਕਰਦਾ, ਇੱਥੇ ਪੱਚੀ ਹਜ਼ਾਰ ਇੱਕ ਹੁੰਦਿਆਂ ਪਤਾ ਨਹੀਂ ਲੱਗਣਾ ਵੀ ਤੇਰਾ ਵੀ ਨੰਬਰ ਨਾਲ ਹੀ ਲਾ ਦਿਆਂਗੇ। ਸੋ ਓਬਵੀਅਸਲੀ ਉਸ ਤੋਂ ਬਾਅਦ ਉਹਨਾਂ ਨੂੰ ਘਰੋਂ ਚੱਕ ਲਿਆ ਗਿਆ ਤੇ ਉਹਨਾਂ ਦਾ ਕਦੇ ਵੀ ਮੁੜ ਕੇ ਪਤਾ ਨਹੀਂ ਲੱਗਾ। ਤੇ ਡੈਫੀਨਿਟਲੀ ਬਾਅਦ ਵਿੱਚ ਹੁਣ ਤਾਂ ਚਲੋ ਜਿਹੜੀਆਂ ਦੋਸ਼ੀ ਸੀਗੇ ਉਹਨਾਂ ਨੂੰ ਸਜ਼ਾਵਾਂ ਵੀ ਹੋ ਗਈਆਂ। ਪਰ ਇਹਦੇ ਵਿੱਚ ਮੇਨ ਗੱਲ ਇਹ ਹੈ ਕਿ ਆਪਾਂ ਬਹੁਤ ਵਾਰ ਜਦੋਂ ਗੱਲ ਕਰਦੇ ਹਾਂ। ਸਾਡੇ ਕਈ ਸੱਜਣਾਂ ਨੂੰ ਇਹ ਗੱਲ ਚੰਗੀ ਨਹੀਂ ਲੱਗਣੀ ਕਿ ਜਦੋਂ ਸਿਨੇਮੇ ਦੀ ਜਾਂ ਜਿਹੜਾ ਅੱਜ ਕੱਲ੍ਹ ਜੋ ਵੀ ਕਲਾਕਾਰੀ, ਅਦਾਕਾਰੀ, ਫਿਲਮਾਂ ਆ, ਸੀਰੀਜ਼ਾਂ ਆ, ਇਹਦੀ ਗੱਲ ਆਉਂਦੀ ਆ ਤਾਂ ਬਹੁਤ ਸਾਰੇ ਲੋਕ ਜਿਹੜੇ ਆ ਉਹ ਝੱਟ ਦੇਣੀ ਇਹਦੇ ਤੇ ਇਤਰਾਜ਼ ਜ਼ਾਹਿਰ ਕਰ ਦਿੰਦੇ ਨੇ ਕਿ ਤੁਸੀਂ ਇਹ ਇਹ ਜੀ ਸਿੱਖੀ ਤੋਂ ਦੂਰ ਲੈ ਕੇ ਜਾ ਰਹੀ ਆ ਜਾਂ ਇਹਦੇ ਇਹਨਾਂ ਦੇ ਥਰੂ ਗੱਲ ਨਹੀਂ ਹੋਣੀ ਚਾਹੀਦੀ। ਪਰ ਜੇਕਰ ਇੱਦਾਂ ਨਾ ਹੋਵੇ, ਜਿੱਦਾਂ ਹੁਣ ਕਈ ਸੱਜਣ ਕਹਿੰਦੇ ਨੇ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਜੀ, ਤੁਸੀਂ ਇਹ ਇਸ ਤਰੀਕੇ ਨਾਲ ਨਾਟਕੀ ਰੂਪ ਨਾ ਪੇਸ਼ ਕਰੋ। ਹੁਣ ਕਿਤਾਬਾਂ ਭਾਈ ਜਸਵੰਤ ਸਿੰਘ ਖਾਲੜਾ ਦੇ ਉੱਤੇ ਬਹੁਤ ਨੇ, ਪਰ ਕਿਉਂਕਿ ਇਸ ਫਿਲਮ ਨੇ ਜਿਹੜੀ ਉਹ ਇੰਨੀ ਪੂਰੀ ਦੁਨੀਆ ਦੇ ਵਿੱਚ ਗੱਲ ਪਹੁੰਚਾ ਦੇਣੀ ਆ, ਇਸੇ ਕਰਕੇ ਇਹਨੂੰ ਜਿਹੜਾ ਉਹ ਰੋਕਿਆ ਜਾ ਰਿਹਾ ਕਿ ਇਹ ਅੱਗੇ ਨਾ ਵਧੇ। ਸੋ ਇਸ ਕਰਕੇ ਜਦੋਂ ਆਪਾਂ ਬਹੁਤ ਵਾਰ ਬਲੈਕ ਐਂਡ ਵਾਈਟ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਦੇਖਦੇ ਆ ਨਾ ਵੀ ਹਿਸਟਰੀ ਦੇ ਉੱਤੇ ਫਿਲਮਾਂ ਨਹੀਂ ਬਣਨੀਆਂ ਚਾਹੀਦੀਆਂ, ਖਾਸ ਕਰਕੇ ਸਿੱਖ ਹਿਸਟਰੀ ਦੇ ਉੱਤੇ, ਤਾਂ ਸਾਨੂੰ ਇਹਨਾਂ ਚੀਜ਼ਾਂ ਨੂੰ ਸੋਚਣਾ ਚਾਹੀਦਾ, ਕਿਉਂਕਿ ਜਦੋਂ ਤੁਸੀਂ ਇਸ ਲੈਵਲ ਤੇ ਜਾ ਕੇ ਕੋਈ ਚੀਜ਼ ਬਣਾਉਂਦੇ ਹੋ ਤੇ ਉਹ ਹਮੇਸ਼ਾ ਹੀ ਜਿਹੜੀ ਆ ਉਹ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਦੀ ਆ। ਐਂਡ ਇਹਦੇ ਵਿੱਚ ਇਹ ਵੀ ਵੀ ਆ, ਇਹ ਮੈਂ ਪਿਛਲੀ ਵਾਰ ਵੀ ਕਿਹਾ ਸੀ ਕਿ ਜਿੱਦਾਂ ਪੰਜਾਬ ਦੇ ਵਿੱਚ ਐਮਰਜੈਂਸੀ ਫਿਲਮ ਦਾ ਵਿਰੋਧ ਹੋਇਆ, ਉਹ ਵੀ ਇੱਕ ਗਲਤ ਗੱਲ ਸੀ, ਕਿਉਂਕਿ ਜਦੋਂ ਤੁਸੀਂ ਫਰੀਡਮ ਆਫ ਸਪੀਚ ਦੀ ਗੱਲ ਕਰਦੇ ਆ ਤਾਂ ਫਰੀਡਮ ਆਫ ਸਪੀਚ ਇਕੱਲੀ ਮੇਰੀ ਨਹੀਂ, ਫਿਰ ਉਹ ਸਾਰਿਆਂ ਦੀ ਆ, ਉਹ ਉਨੀ ਕੰਗਣਾ ਰਣੌਤ ਦੀ ਵੀ ਆ। ਸੋ ਜੇਕਰ ਉਹ ਫਿਲਮ ਨੂੰ ਵੀ ਪੰਜਾਬ ਦੇ ਵਿੱਚ ਚੱਲਣ ਦਿੱਤਾ ਜਾਣਾ ਚਾਹੀਦਾ ਸੀ, ਉਹ ਵੈਸੇ ਫਲੌਪ ਹੋ ਗਈ, ਕਿਸੇ ਨੇ ਕੋਈ ਜ਼ਿਆਦਾ ਉਹਨੂੰ ਨਹੀਂ ਪੁੱਛਿਆ, ਈਵਨ ਦੋ ਕਿ ਕਈ ਲੋਕ ਕਹਿੰਦੇ ਨੇ ਕਿ ਉਹਦੀ ਐਕਟਿੰਗ ਜਾਂ ਅਦਾਕਾਰੀ ਬਹੁਤ ਚੰਗੀ ਸੀ, ਬਟ ਸਟਿਲ ਕੋਈ ਜ਼ਿਆਦਾ ਉਹਨੂੰ ਨਹੀਂ ਲੋਕਾਂ ਨੇ ਵੇਖਿਆ। ਜੇਕਰ ਉਹ ਚੱਲ ਵੀ ਜਾਂਦੀ ਪੰਜਾਬ ਦੇ ਵਿੱਚ ਤਾਂ ਐਡਾ ਕੋਈ ਮਸਲਾ ਨਹੀਂ ਸੀ ਹੋਣਾ, ਤੇ ਐਟਲੀਸਟ ਸਾਡੇ ਕੋਲ ਆਰਗੂਮੈਂਟ ਤਾਂ ਹੁੰਦਾ ਨਾ ਕਿ ਅਸੀਂ ਜੇਕਰ ਕੋਈ ਸਾਡੇ ਤੇ ਉੱਤੇ ਕ੍ਰਿਟਿਸਿਜ਼ਮ ਬੇਸ਼ੱਕ ਉਹ ਗਲਤ ਵੀ ਸੀ, ਉਹਨੂੰ ਆਪਾਂ ਉਹਨੂੰ ਫੈਕਚੁਅਲ ਜਿਹੜੀਆਂ ਗਲਤੀਆਂ ਸੀ ਉਹਨੂੰ ਠੀਕ ਕਰ ਸਕਦੇ ਸੀ। ਬਟ ਅਦਰਵਾਈਜ਼ ਜਦੋਂ ਤੁਸੀਂ ਕਹਿੰਦੇ ਵੀ ਆਪਾਂ ਬੈਨ ਹੀ ਕਰ ਦਿਓ, I think ਹੁਣ ਜਿਹੜੇ ਲੋਕ ਉਹ ਕਹਿੰਦੇ ਸੀ ਕਿ ਐਮਰਜੈਂਸੀ ਨੂੰ ਬਿਲਕੁਲ ਬੈਨ ਕਰ ਦਿਓ, ਉਹਨਾਂ ਕੋਲ ਤਾਂ ਕੋਈ ਆਰਗੂਮੈਂਟ ਨਹੀਂ ਬਚਦਾ ਇਹ ਕਿ ਪੰਜਾਬ ਪਚਾਨਵੇਂ ਨੂੰ ਜਿਹੜਾ ਉਹਨੂੰ ਹਰੀ ਝੰਡੀ ਦਿੱਤੀ ਜਾਣੀ ਚਾਹੀਦੀ ਆ। ਸੋ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਇਸ ਤਰੀਕੇ ਨਾਲ ਸੋਚ ਸਮਝ ਕੇ ਕਰਨੀਆਂ ਚਾਹੀਦੀਆਂ। ਬਾਕੀ ਬਹੁਤ ਸਾਰੇ ਮਸਲਿਆਂ ਤੇ ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।